ਮੈਂ ਆਹ ਸਵਾਲ ਅਸੈਂਬਲੀ 'ਚ ਵੀ ਪੁੱਛਿਆ ਸੀ, ਸਾਡੀ ਬਹਿਸ ਚੱਲ ਪਈ। ਦੂਜੇ ਪਾਸੇ ਚੰਨੀ ਤੇ ਬੀਬੀ ਭੱਠਲ ਤੇ ਸਾਰੇ ਕਾਂਗਰਸੀ ਬੈਠੇ, ਤੇ ਮੈਂ ਇਧਰਲੇ ਪਾਸੇ ਵੱਡੇ ਬਾਦਲ ਨਾਲ ਬੈਠੇ ਸੀ। ਮੇਰੀ ਟਾਈਮ ਹੈ ਬੋਲਣ ਦੀ, ਮੈਂ ਕਿਹਾ ਜੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਇਕੱਲਾ ਸਵਾਲ ਹੀ ਪੰਜ ਪੁੱਛਦੇ ਆ। ਮੈਂ ਕਿਹਾ ਜੀ ਮੇਰਾ ਇੱਕ ਸਵਾਲ ਹੈ, ਚੰਨੀ ਸਾਹਿਬ ਤੁਸੀਂ ਸਾਰੇ ਲੀਡਰ ਹੋ, ਸਾਰੇ ਕਾਂਗਰਸੀ ਬੈਠੇ ਹੋ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ ਵੀਹ ਸਾਲ ਤੁਹਾਡਾ ਰਾਜ ਰਿਹਾ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ, ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਵਿੱਚ ਬਣਾਈਆਂ, ਕੋਈ ਪੰਜ ਚੀਜ਼ਾਂ, ਕੋਈ ਵੀ ਪੰਜ ਚੀਜ਼ਾਂ। ਇੱਕ ਦੂਜੇ ਨੂੰ ਪੁੱਛਣ ਲੱਗੇ, ਖੁਸਫੁਸ ਕਰਨ ਲੱਗੇ, ਯਾਰ ਦੱਸ ਕੀ ਬਣਿਆ, ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ। ਕਰਦੇ ਕਰਦੇ ਇੱਕ ਦੋ ਮਿੰਟ ਲਈ ਮੈਂ ਕਿਹਾ ਛੱਡੋ ਪੰਜ, ਚਾਰ ਦੱਸ ਦਿਓ। ਫਿਰ ਇੱਕ ਦੂਜੇ ਨੂੰ ਖੁਸਫੁਸ ਕਰਨ ਲੱਗੇ ਇੱਕ ਲਈ, ਮੈਂ ਕਿਹਾ ਚਲੋ ਤਿੰਨ ਦੱਸ ਦਿਓ। ਤੁਸੀਂ ਸੁਣਿਆ ਸੀ, ਦੇਖਿਆ ਸੀ ਟੀਵੀ ਤੇ। ਅਖੀਰ 'ਚ ਮੈਂ ਹੱਥ ਜੋੜ ਕੇ ਨਾ ਇੱਕ ਹੀ ਦੱਸ ਦਿਓ ਗੁਰੂ। ਚੰਨੀ ਉੱਠ ਕੇ ਬੜਾ ਸ਼ੇਰ ਬਣਿਆ, ਹਾਂ ਜੀ ਸੜਕਾਂ ਤੇ ਪੈਚ ਲਾਏ ਆ, ਹੁਣ ਆਹ ਕੰਮ ਕੀਤਾ, ਬਹਾਦਰੀ ਹੈ ਇਹਦੇ। ਤੇ ਚੰਨੀ ਨਾਲੋਂ ਤਾਂ ਮਾੜੇ ਆ ਝਾੜੂ ਵਾਲੇ, ਹੁਣ ਟਰਾਂਸਫਾਰਮਰਾਂ ਤੇ ਵੀ ਉਦਘਾਟਨ ਕਰਨ ਲੱਗ ਗਏ। ਟਰਾਂਸਫਾਰਮਰ ਤਾਂ ਮਤਲਬ ਜਥੇਦਾਰ ਹੀ ਨਵਾਂ ਲਾ ਲੈ ਆਉਂਦਾ ਸੀ ਆਪਣੀ ਸਰਕਾਰ ਹੈ, ਇੰਨੀ ਪਾਵਰ ਤਾਂ ਜਥੇਦਾਰ ਕੋਲੇ ਸੀ, ਸਾਡੇ ਕੋਲੇ ਟਰਾਂਸਫਾਰਮਰ ਤੇ ਇਹ ਜਿਹੀਆਂ ਚੀਜ਼ਾਂ। ਆਹ ਤਾਂ ਹਾਲਾਤ ਹੈ ਯਾਰ, ਮੈਂ ਤੁਹਾਨੂੰ ਸਹੀ ਦੱਸਾਂ।